ਸੋ ਹੁਲੇ ਪਲੀਜ਼ ਆ ਚਾਰ ਪੰਜ ਜਣੇ ਆ ਉਰੇ ਅਸਲਾ-ਉਸਲਾ ਚੱਕੀ ਫਿਰਦੇ ਦੋ ਜਣੇ ਬਾਹਰ ਕੱਢਦੇ ਪੁਲਿਸ ਪ੍ਰਸ਼ਾਸਨ ਦੀ ਬੇਨਤੀ ਹੈ ਆ ਇੰਨੇ ਲੋਕ ਆਏ ਕੋਈ ਕਿੱਥੋਂ ਆਇਆ ਕੋਈ ਕਿੱਥੋਂ ਆਇਆ ਮੇਰੀ ਬੇਨਤੀ ਹੈ ਪਲੀਜ਼ ਇਹਨਾਂ ਦਾ ਮਾਹੌਲ ਖਰਾਬ ਨਾ ਕਰੋ ਆਗਰ ਜੇ ਬਾਹਰਲੇ ਖਰਾਬ ਹੋ ਗਏ ਸਾਨੂੰ ਗਰਾਊਂਡ 'ਤੇ ਜਗ੍ਹਾ ਨਹੀਂ ਲੱਭਣੀ ਪੰਜ ਛੇ ਬੰਦੇ ਆ ਮੇਰੀ ਬੇਨਤੀ ਹੈ ਤਿੰਨ ਬਾਹਰ ਕੱਢਦੇ ਦੋ ਰਹਿ ਗਏ ਇਜਤਨਾ ਬਾਹਰ ਨਿਕਲ ਜਾਓ ਲੋਕਾਂ ਦਾ ਅੰਜੋਏ ਕਰਨ ਦਾ ਟਾਈਮ ਇਹ ਖਰਾਬ ਨਾ ਕਰੋ ਮੇਰੀ ਬੇਨਤੀ ਹੈ ਅਗਰ ਇਹੀ ਕਰੋਗੇ ਮੇਰੇ ਕੋਲ ਨੀਓ ਪੁਲਿਸ ਨੂੰ ਖੁੱਲੀ ਛੁੱਟੀ ਹੈ ਤੇ ਬਾਹਮਾ ਟੁੱਟਣਗੀਆਂ ਯਾਦ ਰੱਖਿਓ ਪਲੀਜ਼ ਯਾਰ ਇਹ ਇੰਨੀ ਦੂਰ ਦੂਰੋਂ ਚੱਲ ਕੇ ਇਹਨਾਂ ਦਾ ਕੀ ਕਸੂਰ ਹੈ ਤੁਸੀਂ ਪੰਜ ਬੰਦੇ ਨੇ ਠੇਕਾ ਲੈ ਲਿਆ ਪੂਰੇ ਤੇ ਸੋਡ ਇੱਕ ਪੈਸੇ ਦਾ ਵੀ ਯੋਗਦਾਨ ਨਹੀਂ ਇੱਕ ਸਿੰਗਲ ਪੈ ਨਹੀਂ ਠੀਕ ਹੈ ਜਿਨ੍ਹਾਂ ਨੇ ਆ ਬੈਠੇ ਚ 5 5 ਲੱਖ ਰੁਪਏ ਜਿਹਨਾਂ ਨੇ ਦਿੱਤਾ ਹੈ ਨਾ ਸੋਸਰੀ ਕੱਖ ਚ ਪਾਏ ਨਹੀਂ ਰੜਕਦੇ ਇਹ ਖਾਨਦਾਨ ਦੀ ਨਿਸ਼ਾਨੀ ਹੁੰਦੀ ਹੈ ਤੁਸੀਂ ਲਾ ਕੇ ਯਾਰ ਦੋ ਲੰਡੇ ਜੇ ਆ ਲੱਖ ਬੰਦੇ ਨੂੰ ਤੁਸੀਂ ਤੰਗਰ ਲਗਿਓ ਇਹ ਛੋਟੇ ਚ ਕੋਈ ਇਨਸਾਨੀਅਤ ਹੈ ਮੈਂ ਫੇਰ ਉਹੀ ਗੱਲ ਕਹਿਣਾ ਪਹਿਲਾਂ ਹੱਥ ਛੋੜਦਾ ਫੇਰ ਤੋੜਦਾ ਹੁਣ ਜੋੜ ਰਹੇ ਹੁਣ ਪੁਲਿਸ ਦੇਖੂਗੀ 100 ਬੰਦਾ ਹੋਰ ਆ ਗਿਆ ਆਪਦੀ ਇੱਜ਼ਤ ਦਾ ਆਪ ਜ਼ੁਮੇਦਾਰ ਹੈ ਮੇਰੀ ਫੇਰ ਬੇਨਤੀ ਹੈ ਮੈਂ ਤੇ ਆ ਲੋਕਾਂ ਲਈ ਮੇਰੀ ਤੇ ਜਾਨ ਵੀ ਹਜ਼ਰ ਹੈ ਜਿਹੜੇ ਇੱਥੇ ਆਏ ਆ ਬਹੁਤ ਬਹੁਤ ਸ਼ੁਕਰੀਆ ਕਿਰਪਾ ਸਾਹਿਬ ਜੇ ਇਹ ਗੁੱਸੇ ਹੋਗੇ ਨਾ ਫਿਰ ਲੱਖ ਦੀ ਲਾਨਤ ਹੈ ਸਾਡੇ ਦੀ ਇਹਨਾਂ ਨੂੰ ਗੁੱਸੇ ਨਹੀਂ ਹੋਣ ਦਿੰਦਾ ਮੈਂ ਚਾਹੇ ਸਾਨੂੰ ਖੁਦਾ ਫੜ ਕੇ ਬਾਹਰ ਕੱਢਣਾ ਪਵੇ ਹੁਣ ਜਿਹੜਾ ਅੰਦਰ ਸੈਲਫੀ ਲੈਣ ਬੜੂਗਾ ਜਾਂ ਅਸਲ ਲੈ ਕੇ ਬੜਿਆ ਉਹ ਆਪਣੀ ਜਿੱਤ ਦਾਪ ਜ਼ਿੰਮੇਵਾਰ ਹੈ ਇਹ ਮੇਰੀ ਲਾਸਟ ਸਪੀਚ ਹੈ ਹੁਣ ਤੋਂ ਬਾਅਦ ਕੋਈ ਨਹੀਂ ਬੋਲੂਗਾ ਬਹੁਤ ਬਹੁਤ ਸ਼ੁਕਰੀਆ ਬੰਦਾ ਤੇ ਕਿੱਦਾਂ ਬੈਠੇ ਆ ਯਾਰ ਮੱਕੀ ਸੇ ਕੱਪ ਤੇ ਨਹੀਂ ਦੇਖੇ ਜਿੱਦਾਂ ਇੱਥੇ ਦੇਖਦੇ ਆ ਕਦੇ ਜਾਲ ਨਹੀਂ ਹੁੰਦਾ ਕਿਉਂਕਿ ਕਾਪੀ ਨਾ ਲੋਕਾਂ ਦਾ ਜੇ ਇਹ ਆਂਦੇ ਤਾਂ ਕੱਪ ਹੈ ਅਸੀਂ ਕੱਪ ਰਾਜਸਥਾਨ ਚ ਕਰਾਵਾਂਗੇ ਜਾਂ ਕੇ ਜੇ ਇਹ ਹਾਲਾਤ ਰਹੇ ਹਾਨੂੰ ਹਟ ਜਾਣਗੇ ਕਬੱਡੀ ਦੇ ਪਹਿਲਾਂ ਹੀ ਉਹ ਮਾੜੇ ਦਿਨ ਚੱਲਦੇ ਆ ਬੇਨਤੀ ਹੈ ਪੁਲਿਸ ਪਤ ਨਹੀਂ 2 ਸਾਲ 3 ਸਾਲ ਹੈ ਮੈਨੂੰ ਲੱਗਦਾ ਆਪਣੇ ਹੁੰਦੇ ਹੁੰਦੇ ਹੀ ਖਤਮ ਹੋ ਜਾਣੀ ਜੇ ਇਦਾਂ ਦੇ ਇਹ ਟੈਂਪੂ ਜੇ 5-7 ਹੋਰ ਹੋ ਗਏ ਹੁਣ ਸਾਰਿਆਂ ਨੂੰ ਹੱਥ ਬੰਨ ਕੇ ਬੇਨਤੀ ਆ ਸਾਰੇ ਰਿਸਪੈਕਟ ਜੋਗੋ ਆਪ ਆਪਣੀ ਜਗ੍ਹਾ ਤੇ ਬੈਠ ਕੇ ਆਪਾਂ ਨੇ ਇੱਕ